ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਨਾਰੀਅਲ ਦੀ ਚਟਨੀ ਦੀ ਰੈਸਪੀ ਸ਼ੇਅਰ ਕਰਾਂਗੀ। ਨਾਰੀਅਲ ਦੀ ਚਟਨੀ ਅਸੀਂ ਡੋਸੇ ਅਤੇ ਇਡਲੀ ਦੋਨਾਂ ਨਾਲ ਹੀ ਸਰਵ ਕਰਦੇ ਹਾਂ। ਚਟਨੀ ਬਣਾਉਣ ਦੇ ਲਈ ਅਸੀਂ ਇੱਥੇ ਨਾਰੀਅਲ ਲਿਆ ਹੈ। ਜਦੋਂ ਵੀ ਤੁਸੀਂ ਨਾਰੀਅਲ ਦੀ ਚਟਨੀ ਬਣਾਉਣੀ ਹੋਵੇ, ਚੈੱਕ ਕਰ ਲੈਣਾ ਹੈ ਕਿ ਜੋ ਤੁਹਾਡਾ ਨਾਰੀਅਲ ਹੈ ਉਹ ਪਾਣੀ ਵਾਲਾ ਹੋਣਾ ਚਾਹੀਦਾ ਹੈ ਅਤੇ ਬਿਲਕੁਲ ਫਰੈਸ਼ ਨਾਰੀਅਲ ਦਾ ਹੀ ਤੁਸੀਂ ਚਟਨੀ ਬਣਾਉਣ ਦੇ ਲਈ ਇਸਤੇਮਾਲ ਕਰਨਾ ਹੈ। ਜੋ ਮੈਂ ਨਾਰੀਅਲ ਲਿਆ ਉਸ ਨੂੰ ਦੋ ਭਾਗਾਂ ਵਿੱਚ ਮੈਂ ਤੋੜ ਲਿਆ ਹੈ। ਹੁਣ ਅਸੀਂ ਇਸ ਦੀ ਗਿਰੀ ਜੋ ਹੈ ਉਸ ਨੂੰ ਕਿਸੇ ਚਾਕੂ ਦੀ ਸਹਾਇਤਾ ਨਾਲ ਅਲੱਗ ਕਰ ਲਵਾਂਗੇ। ਜਦੋਂ ਵੀ ਤੁਸੀਂ ਨਾਰੀਅਲ ਨੂੰ ਛਿੱਲਣਾ ਹੈ, ਥੋੜ੍ਹਾ ਧਿਆਨ ਨਾਲ ਛਿੱਲਣਾ ਹੈ। ਕਈ ਵਾਰ ਜੋ ਇਹਨੂੰ ਛਿਲਦੇ ਛਿਲਦੇ ਕਈ ਵਾਰ ਚਾਕੂ ਵਗੈਰਾ ਲੱਗਣ ਦਾ ਡਰ ਰਹਿੰਦਾ ਹੈ, ਇਸ ਲਈ ਆਰਾਮ ਨਾਲ ਤੁਸੀਂ ਇਸ ਤਰੀਕੇ ਨਾਲ ਜੋ ਗਿਰੀ ਹੈ ਉਹ ਕੱਢ ਕੇ ਤਿਆਰ ਕਰ ਲੈਣੀ ਹੈ। ਸਾਰੀ ਗਿਰੀ ਅਸੀਂ ਕੱਢ ਕੇ ਤਿਆਰ ਕਰ ਲਈ ਹੈ। ਹੁਣ ਅਸੀਂ ਇਸ ਨੂੰ ਪਹਿਲਾਂ ਲੰਬੇ ਲੰਬੇ ਪੀਸਾਂ ਵਿੱਚ ਕੱਟਾਂਗੇ ਤੇ ਬਾਅਦ ਵਿੱਚ ਇਸ ਦੇ ਛੋਟੇ ਛੋਟੇ ਪੀਸ ਕੱਟ ਕੇ ਤਿਆਰ ਕਰ ਲਵਾਂਗੇ। ਲੰਬੇ ਪੀਸਾਂ ਵਿੱਚ ਕੱਟ ਕਰਨ ਤੋਂ ਬਾਅਦ ਅਸੀਂ ਇਸ ਨੂੰ ਪਾਣੀ ਦੇ ਨਾਲ ਤਿੰਨ ਚਾਰ ਵਾਰ ਚੰਗੀ ਤਰ੍ਹਾਂ ਧੋ ਲਿਆ ਹੈ। ਇਸ ਤਰੀਕੇ ਨਾਲ ਅਸੀਂ ਇਸ ਨੂੰ ਹੁਣ ਛੋਟੇ ਛੋਟੇ ਪੀਸਾਂ ਵਿੱਚ ਕੱਟ ਲਿਆ ਹੈ। ਥੋੜ੍ਹੇ ਜਿਹੇ ਮੈਂ ਇੱਥੇ ਭੁੱਜੇ ਹੋਏ ਚਨੇ ਲਏ ਹਨ, ਇਮਲੀ ਲਈ ਹੈ, ਚਾਰ ਪੰਜ ਕਲੀਆਂ ਲਸਣ ਦੀਆਂ, ਇੱਕ ਟੁਕੜਾ ਅਦਰਕ ਦਾ ਅਤੇ ਦੋ ਹਰੀਆਂ ਮਿਰਚਾਂ ਲਈਆਂ ਹਨ। ਕੱਟੇ ਹੋਏ ਨਾਰੀਅਲ ਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਲਵਾਂਗੇ। ਤੁਸੀਂ ਚਾਹੋ ਤਾਂ ਇਸ ਦਾ ਜੋ ਉੱਪਰ ਵਾਲਾ ਛਿਲਕਾ ਹੈ ਉਹ ਵੀ ਉਤਾਰ ਸਕਦੇ ਹੋ। ਭੁੱਜੇ ਹੋਏ ਚਨੇ ਤੋਂ ਜਗ੍ਹਾ ਤੁਸੀਂ ਚਨੇ ਦੀ ਜੋ ਦਾਲ ਹੈ ਉਸ ਨੂੰ ਵੀ ਰੋਸਟ ਕਰਕੇ ਇਸ ਵਿੱਚ ਪਾ ਸਕਦੇ ਹੋ। ਲਸਣ, ਅਦਰਕ ਅਤੇ ਹਰੀ ਮਿਰਚ ਨੂੰ ਅਸੀਂ ਪਾ ਦੇਵਾਂਗੇ, ਇਮਲੀ ਪਾ ਦੇਵਾਂਗੇ, ਥੋੜ੍ਹੀ ਜਿਹੀ ਚੀਨੀ ਪਾਵਾਂਗੇ ਅਤੇ ਹਲਕਾ ਜਿਹਾ ਨਮਕ ਪਾ ਕੇ ਅਸੀਂ ਇਸ ਨੂੰ ਪਾਣੀ ਪਾ ਕੇ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਬਲੈਂਡ ਕਰ ਲਵਾਂਗੇ। ਚਟਨੀ ਨੂੰ ਅਸੀਂ ਮਿਕਸੀ ਦੇ ਵਿੱਚ ਬਲੈਂਡ ਕਰ ਲਿਆ ਹੈ। ਚਟਨੀ ਸਾਡੀ ਬਿਲਕੁਲ ਪਿਸ ਚੁੱਕੀ ਹੈ। ਹੁਣ ਅਸੀਂ ਇਸ ਨੂੰ ਤੜਕਾ ਲਗਾ ਲਵਾਂਗੇ।
ਚਟਨੀ ਨੂੰ ਮੈਂ ਕਿਸੇ ਬਾਉਲ ਵਿੱਚ ਕੱਢ ਲਿਆ ਹੈ। ਇੱਥੇ ਮੈਂ ਇੱਕ ਛੋਟਾ ਪੈਨ ਲਿਆ, ਉਸ ਵਿੱਚ ਥੋੜਾ ਜਿਹਾ ਤੇਲ ਗਰਮ ਕਰਕੇ ਥੋੜੀ ਜਿਹੀ ਅਸੀਂ ਇਸ ਵਿੱਚ ਰਾਈ ਪਾ ਕੇ ਇਸ ਨੂੰ ਚਟਕ ਜਾਣ ਤੱਕ ਭੁੰਨ ਲਵਾਂਗੇ। ਹੁਣ ਅਸੀਂ ਭੁੱਜੀ ਹੋਈ ਰਾਈ ਨੂੰ ਚਟਨੀ ਦੇ ਵਿੱਚ ਐਡ ਕਰ ਦੇਵਾਂਗੇ ਅਤੇ ਮਿਕਸ ਕਰ ਦੇਵਾਂਗੇ। ਨਾਰੀਅਲ ਦੀ ਚਟਨੀ ਸਾਡੀ ਬਣ ਕੇ ਤਿਆਰ ਹੈ। ਬਹੁਤ ਹੀ ਵਧੀਆ ਚਟਨੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਇਡਲੀ ਅਤੇ ਡੋਸੇ ਦੋਨਾਂ ਨਾਲ ਹੀ ਸਰਵ ਕਰ ਸਕਦੇ ਹੋ। ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਸਬਸਕ੍ਰਾਈਬ ਕਰਨਾ। Thanks for watching.